ਵਿੱਚ ਇਕੱਤਰ ਹੋਏ ਹਾਂ। ਇਸ ਨਿਮਾਣੇ ਜਿਹੇ ਢਾਡੀ ਜਥੇ ਨੂੰ ਭਾਈ ਦਿਲਬਾਗ ਸਿੰਘ ਜੀ ਹੋਣਾਂ ਨੇ ਹੁਕਮ ਲਾਇਆ ਹੈ ਆਪ ਸਮੁੱਚੀਆਂ ਸੰਗਤਾਂ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਤੇ ਆਪ ਜੀ ਦੇ ਨਾਲ ਗੁਰੂ ਕਾ ਇਤਿਹਾਸ ਸਾਂਝਾ ਕਰਨ ਵਾਸਤੇ। ਸਮੁੱਚੀ ਸੰਗਤ ਆਗਿਆ ਦਿਓ ਫਤਿਹ। ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਜੋਬਨ ਪ੍ਰੀਤ ਸਿੰਘ ਜੀ ਔਰ ਮੇਰੇ ਸਤਿਕਾਰਯੋਗ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ, ਉਹਨਾਂ ਦੀ ਸੁਪੁੱਤਰੀ ਭਾਵ ਬੱਚੀ ਹਰਪ੍ਰੀਤ ਕੌਰ, ਉਹਨਾਂ ਦੇ ਆਪਾਂ ਸ਼ੁਭ ਆਨੰਦ ਕਾਰਜ ਵਿੱਚ ਸ਼ਾਮਲ ਹੋਏ ਹਾਂ। ਆਪ ਸਮੁੱਚੀਆਂ ਸੰਗਤਾਂ ਨੂੰ ਪਤਾ ਹੈ ਕਿ ਇਹ ਜਿਹੜੇ ਸਮਾਗਮ ਵਿਆਹ ਹੁੰਦੇ ਆ, ਬਹੁਤਾਤ ਆਪਾਂ ਵੇਖਦੇ ਹਾਂ ਇਤਿਹਾਸ ਦੇ ਨਾਲ ਨਾਲ ਅੱਜ ਦੇ ਮਾਹੌਲ ਉੱਤੇ ਵੀ ਸਾਨੂੰ ਗੱਲ ਕਰਨੀ ਪਵੇਗੀ, ਪਰ ਗੁਰੂ ਕੇ ਇਤਿਹਾਸ ਤੋਂ ਖੁਸ਼ ਹੋ ਕੇ ਜੋ ਮੇਰੇ ਬਹੁਤ ਹੀ ਸਤਿਕਾਰਯੋਗ ਭਾਈ ਸਿਮਰਨਜੀਤ ਸਿੰਘ ਜੀ ਯੂ ਐਸ ਏ, ਉਹਨਾਂ ਵੱਲੋਂ ਇੱਕ ਸੌ ਦਾ ਬਖਸ਼ਿਸ਼ ਕਰਨ। ਹੁਣ ਇੱਕ ਬੰਨੇ ਆਪਾਂ ਮਰਜ਼ਾਦਾ ਦੇ ਨਾਲ ਸਾਰਾ ਵਿਆਹ ਕਰ ਰਹੇ ਆ, ਆਪਾਂ ਨੂੰ ਵੀ ਪਤਾ ਇਸ ਗੱਲ ਦਾ ਕਿ ਲਾਵਾਂ ਫੇਰੇ ਜਿਹੜੇ ਹੋਏ ਆ, ਮੈਨੂੰ ਜਾਪਦਾ ਕਿ ਮੈਂ ਆਪਣੀ ਜ਼ਿੰਦਗੀ 'ਚ ਕੋਈ ਦੋ ਤਿੰਨ ਵਿਆਹ ਵੇਖੇ ਹੋਣਗੇ ਇਹੋ ਜਿਹੇ ਮਰਜ਼ਾਦਾ ਵਾਲੇ ਜਿਹੜੇ ਗਿਆਰਾਂ ਵਜੇ ਸਾਢੇ ਗਿਆਰਾਂ ਵਜੇ ਫੇਰੇ ਹੋ ਜਾਣੇ ਆ। ਨਹੀਂ ਤੇ ਤੁਸੀਂ ਝਾਤੀ ਮਾਰ ਕੇ ਵੇਖ ਲਿਓ, ਚਾਰ ਵਜੇ ਤੋਂ ਪਹਿਲਾਂ ਲਾਵਾਂ ਨਹੀਂ ਹੁੰਦੀਆਂ। ਸਾਨੂੰ ਜ਼ਰੂਰੀ ਚਾਰ ਵੱਜਦੇ ਆ ਗੁਰੂ ਕਾ ਵਜ਼ੀਰ ਗੁਰਦੁਆਰੇ, ਪਰ ਇਹ ਬੜਾ ਵੱਡਾ ਇੱਕ ਮੈਚ, ਗਿਆਰਾਂ ਸਵਾ ਗਿਆਰਾਂ ਵਜੇ ਫੇਰੇ ਹੋ ਜਾਣੇ, ਇਹ ਕੋਈ ਛੋਟੀ ਜਿਹੀ ਗੱਲ ਨਹੀਂ। ਇਹ ਗੁਰੂ ਸਾਹਿਬ ਦੀ ਕਿਰਪਾ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਤੇ ਉਹਦੀ ਰਹਿਮਤ, ਉਹਦੀ ਰਹਿਮਤ ਦਾ ਸਦਕਾ ਹੈ ਜਿਹੜਾ ਇੰਨੇ ਟਾਈਮ ਦੇ ਨਾਲ ਆਣ ਕੇ ਸਾਰੇ ਕਾਜ ਆਰੰਭ ਕਰ ਲੈਣੇ। ਅਸੀਂ ਕੱਲ੍ਹ ਵੀ ਇੱਕ ਵਿਆਹ ਤੇ ਗਏ ਸਾਂ, ਕੱਲ੍ਹ ਇੱਥੇ ਹਾਜ਼ਰੀ ਨਹੀਂ ਭਰ ਸਕੇ, ਪਰ ਮੈਨੂੰ ਪਤਾ ਲੱਗਾ ਏ ਕਿ ਕੱਲ੍ਹ ਭਾਈ ਦਿਲਬਾਗ ਸਿੰਘ ਹੋਣਾਂ ਨੇ ਤਕਰੀਬਨ ਸਾਢੇ ਗਿਆਰਾਂ ਬਾਰਾਂ ਵਜੇ ਮਹਾਰਾਜ ਦੀ ਹਜ਼ੂਰੀ ਵਿੱਚ ਭਾਵ ਲੜਕੀ ਨੂੰ ਸ਼ਗਨ ਜਿਹੜਾ ਉਹ ਲਾ ਦਿੱਤਾ ਸੀਗਾ। ਇਹ ਵੀ ਬੜਾ ਵੱਡਾ ਇੱਕ ਮੈਸੇਜ ਆ। ਨਹੀਂ ਤੇ ਲੜਕੀਆਂ ਨੂੰ ਸ਼ਗਨ ਪਤਾ ਕਦੋਂ ਲੱਗਦਾ? ਜਦੋਂ ਤਾਰੇ ਚੜ੍ਹ ਜਾਂਦੇ ਆ ਤੇ ਬਲਬ ਬੜੇ ਬੜੇ ਜਗਾਉਣੇ ਪੈਂਦੇ, ਉਦੋਂ ਸ਼ਗਨ ਲੱਗਦਾ। ਇਹ ਗੱਲਾਂ ਕਹਿਣੀਆਂ ਸੌਖੀਆਂ ਨੇ, ਪਰ ਇਹਨਾਂ ਦਾ ਧੰਨਵਾਦ ਕਰਦਾ ਹਾਂ। ਮੇਰੀ ਅਰਦਾਸ ਹੈ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ, ਸਤਿਗੁਰੂ ਜੀ ਜੇ ਤੁਸੀਂ ਕਿਰਪਾ ਕੀਤੀ ਵਾਲੇ ਸਮੇਂ ਵਿੱਚ ਉਹ ਲੋਕ ਇੱਥੋਂ ਸੇਧ ਲੈ ਕੇ ਵਿਆਹ ਕਰਨ ਕਿ ਅਸੀਂ ਭਈ ਜੇ ਵਿਆਹ ਕਰਨਾ ਹੈ ਤੇ ਇਸ ਤਰ੍ਹਾਂ ਦਾ ਕਰਨਾ ਹੈ। ਅਸੀਂ ਵਿਆਹਾਂ ਦੇ ਵਿੱਚ ਕੋਈ ਵੀ ਕਿਸੇ ਕਿਸਮ ਦਾ ਹੋਰ ਕੋਈ ਜਿਹੜਾ ਦਾਰੂ ਸਿੱਕਾ ਨਹੀਂ ਚਲਾਉਣਾ, ਭਾਵ ਸਿੰਪਲ ਤੇ ਸਾਦਾ ਵਿਆਹ ਇਹਨੂੰ ਆਖਿਆ ਜਾਂਦਾ ਹੈ ਵੀ ਸੋਹਣਾ ਖਾਣਾ ਹੋਣਾ ਚਾਹੀਦਾ ਹੈ, ਸੋਹਣਾ ਸਾਡੇ ਪੀਣ ਵਾਸਤੇ ਚਾਹੀਦਾ ਹੈ। ਇਹ ਨਹੀਂ ਵੀ ਜਿਹਦੇ ਵਿੱਚ ਕੋਈ ਦਾਰੂ ਸਿੱਕਾ ਚੱਲੇ ਤੇ ਅਸੀਂ ਕਹਿੰਦੇ ਹਾਂ ਅਸਲ ਵਿੱਚ ਉਹ ਵਿਆਹ ਵਾ। ਉਹ ਵਿਆਹ ਨਹੀਂ, ਉਸ ਵਿਆਹ ਨੂੰ ਜੋ ਲਫ਼ਜ਼ ਬੋਲਿਆ ਜਾਂਦਾ ਤੁਸੀਂ ਆਪ ਹੀ ਜਾਣਦੇ ਹੋ। ਇਹ ਗੱਲਾਂ ਤਾਂ ਕਰਨੀਆਂ ਪਈਆਂ, ਆਪਾਂ ਹਾਜ਼ਰੀਆਂ ਭਰ ਰਹੇ ਹਾਂ, ਬੜਾ ਵੱਡਾ ਇੱਕ ਮੈਸੇਜ ਸਾਨੂੰ ਇੱਥੋਂ ਮਿਲਣ ਵਾਲਾ ਤੇ ਲੈਣਾ ਵੀ ਸਾਨੂੰ ਚਾਹੀਦਾ, ਕਿਉਂਕਿ ਜੇ ਆਪਾਂ ਵਿਆਹ ਕਰ ਰਹੇ ਹਾਂ, ਆਪਾਂ ਆਏ ਹਾਂ ਖੁਸ਼ੀ ਦੇ ਦਿਹਾੜੇ ਉੱਤੇ। ਮੈਂ ਤੇ ਭਾਈ ਸਾਹਿਬ ਨੂੰ ਕਿਹਾ ਸੀਗਾ ਕਿ ਵੇਖਿਓ ਕਦੇ ਸਾਡੀ ਵੀ ਕੋਈ ਵੀਡੀਓ ਨਾ ਬਣਾ ਕੇ ਪਾ ਦੇਵੇ, ਕਿਉਂਕਿ ਇੱਥੇ ਜ਼ਰੂਰੀ ਨਹੀਂ ਵੀ ਸਾਰੇ ਮਿੱਤਰ ਆਏ ਆ, ਇੱਥੇ ਕੁਝ ਸਾਡੇ ਵਿੱਚ ਆ ਜਾਂਦੇ ਆ ਜਿਨ੍ਹਾਂ ਨੇ ਤਮਾਸ਼ਾ ਵੇਖਣਾ ਹੁੰਦਾ ਹੈ। ਜੇ ਅੰਮ੍ਰਿਤਸਰ ਦੀ ਵੀਡੀਓ ਭਾਈ ਮਨਦੀਪ ਸਿੰਘ ਜੀ ਦੀ ਪਈ ਹੈ, ਅਸਕਾ ਤੇ ਕਿਸੇ ਨੇ ਉਹ ਵੀਡੀਓ ਨੈਟ ਤੇ ਚਾੜੀ ਹੈ ਤੇ ਤਾਂ ਅੱਜ ਉਹਨਾਂ ਨੂੰ ਗੱਲਾਂ ਸੁਣਨੀਆਂ ਪਈਆਂ। ਅੱਜ ਵੀ ਹੋ ਸਕਦਾ ਹੈ ਵੀਡੀਓ ਕੱਲ ਨੂੰ ਜਾਂ ਕਿਤੇ ਨਾ ਕਿਤੇ ਕਲਿੱਪ ਪੈ ਜਾਵੇ ਕਿ ਗੁਰੂ ਦੇ ਲੋਕ ਕੁਰਸੀਆਂ ਤੇ ਬੈਠੇ ਆ, ਪਰ ਮੇਰਾ ਮੈਂ ਜਵਾਬ ਹੈ ਕਿ ਇੱਥੇ ਮਹਾਰਾਜ ਦਾ ਪ੍ਰਕਾਸ਼ ਨਹੀਂ। ਜੇ ਪ੍ਰਕਾਸ਼ ਹੁੰਦਾ ਫਿਰ ਆਪਾਂ ਨੂੰ ਵੀ ਪਤਾ ਕਿ ਆਪਾਂ ਥੱਲੇ ਪੜਾਅ ਲਾਉਣਾ ਸੀਗਾ। ਸਟੇਜ ਇਸੇ ਕਰਕੇ ਥੋੜੀ ਜਿਹੀ ਉੱਚੀ ਲਵਾਈ ਹੈ ਕਿ ਸਾਨੂੰ ਕੋਈ ਨਾ ਕਵੇ, ਪਰ ਵਿਆਹ ਦੇ ਵਿੱਚ ਗੁਰਮਤ ਦਾ ਵਿਆਹ ਕਰਨਾ ਕੋਈ ਨਿੱਕੀਆਂ ਨਿੱਕੀਆਂ ਊਣਤਾਈਆਂ ਰਹਿ ਜਾਂਦੀਆਂ। ਕਹਿੰਦੇ ਆ ਜਿਹੜੀ ਕੀੜੀ ਹੈ ਉਹਨੂੰ ਸੀਸ ਮਹਿਲ ਨਾਲ ਕੋਈ ਵਾਸਤਾ ਨਹੀਂ, ਕੀੜੀ ਸੀਸ ਮਹਿਲ ਦੇ ਵਿੱਚ ਸੁਰਾਖ ਕਿੱਥੇ ਹੈ? ਸਾਨੂੰ ਸੁਰਾਖ ਨਹੀਂ ਫਲਾਉਂਦੇ। ਹੁਣ ਆਹ ਜਿਹੜਾ ਵਿਆਹ ਹੋ ਰਿਹਾ ਹੈ, ਹੋ ਸਕਦਾ ਕੋਈ ਚੰਗੀ ਵੀਡੀਓ ਦੇ ਵਿੱਚੋਂ ਕੋਈ ਮੈਸੇਜ ਨਾ ਜਾਵੇ, ਹੋ ਸਕਦਾ ਸਾਡੀ ਤੇ ਵੀਡੀਓ ਮਿੰਟਾਂ ਵਿੱਚ ਚਲੇ ਜਾਵੇਗੀ ਕਿ ਸਟੇਜ ਉੱਤੇ ਢਾਡੀ ਲੱਗੇ ਆ, ਬੀਬੀਆਂ ਨੰਗੇ ਸਿਰ ਬੈਠੀਆਂ ਨੇ, ਕੁਝ ਭਾਈ। ਮੈਂ ਇਸ ਕਰਕੇ ਨਹੀਂ ਕਿਹਾ ਕਿ ਆਪਾਂ ਗੁਰੂ ਘਰ ਦੇ ਢਾਡੀ ਆ, ਆਪਾਂ ਖੁਸ਼ੀ ਦੇ ਮਾਹੌਲ ਉੱਤੇ ਆਏ ਆ। ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ, ਕੇਵਲ ਤਾਂ ਕੇਵਲ ਆਪਾਂ ਗੁਰੂ ਕੇ ਇਤਿਹਾਸ ਦੀ ਗੱਲ ਕਰਦੇ।